ਉੱਤੇ ਹੱਥ ਧਰ ਕੇ ਭੈਣਾਂ ਰੋਂਦੀਆਂ ਨੂੰ ਵੀਰ ਵਰਾਉਂਦੇ।
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਜਦੋਂ ਵੀ ਆਪਣੀ ਸਿਸਟਰ ਅਮਨ ਦੀ ਕੋਈ ਵੀ ਫੋਟੋ ਜਾਂ ਵੀਡੀਓ ਸ਼ੇਅਰ ਕਰਦੇ ਨੇ ਤਾਂ ਉਸ ਦੇ ਉੱਪਰ ਕੋਈ ਨਾ ਕੋਈ ਇਮੋਜੀ ਜ਼ਰੂਰ ਲਾਉਂਦੇ ਨੇ, ਉਸ ਦਾ ਫੇਸ ਨੂੰ ਰਿਵੀਲ ਨਹੀਂ ਕਰਦੇ, ਨਾ ਹੀ ਕਿਸੇ ਬਲੌਗ ਦੇ ਵਿੱਚ। ਤੇ ਜਿਸ ਤੋਂ ਬਾਅਦ ਸੰਧੂ ਫੈਮਿਲੀ ਨੂੰ ਚਾਹਣ ਵਾਲੇ ਉਹਨਾਂ ਦੀਆਂ ਫੋਟੋ ਜਾਂ ਵੀਡੀਓਜ਼ ਨੀਚੇ ਇਹੀ ਕਮੈਂਟ ਕਰਦੇ ਨੇ ਕਿ ਤੁਸੀਂ ਆਪਣੀ ਸਿਸਟਰ ਨਾਲ ਫੋਟੋ ਜਾਂ ਵੀਡੀਓ ਅਪਲੋਡ ਕਰਦੇ ਹੋ ਤਾਂ ਉਸ ਦਾ ਫੇਸ ਵੀ ਰਿਵੀਲ ਹੁਣ ਕਰ ਦਿਓ, ਕਿਉਂਕਿ ਉਹਨਾਂ ਦਾ ਵਿਆਹ ਹੋਣ ਵਾਲਾ ਗਾ। ਜੋ ਕਮੈਂਟ ਤੁਸੀਂ ਆਪਣੀ ਸਕਰੀਨ ਉੱਪਰ ਵੀ ਪੜ੍ਹ ਸਕਦੇ ਹੋ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਗੁਰਸ਼ਰਨ ਸੰਧੂ ਨੇ ਇੱਕ ਬਹੁਤ ਹੀ ਸੋਹਣਾ ਰਿਪਲਾਈ ਕੀਤਾ ਕਿ ਅਸੀਂ ਆਪਣੀ ਭੈਣ ਦਾ ਫੇਸ ਤਾਂ ਕਰਕੇ ਨਹੀਂ ਰਿਵੀਲ ਕਰਦੇ ਕਿ ਪਤਾ ਨਹੀਂ ਉਸਦਾ ਸਹੁਰਾ ਪਰਿਵਾਰ ਕਿਵੇਂ ਦਾ ਹੋਣਾ, ਇਹ ਸੋਸ਼ਲ ਮੀਡੀਆ ਨੂੰ ਉਹ ਅਲਾਉ ਕਰਨਗੇ ਜਾਂ ਨਹੀਂ ਕਰਨਗੇ, ਤਾਂ ਕਰਕੇ ਆਪਣੀ ਸਿਸਟਰ ਦਾ ਫੇਸ ਨਹੀਂ ਰਿਵੀਲ ਕਰਦੇ, ਕਿਉਂਕਿ ਅੱਗੇ ਜਾ ਕੇ ਫਿਰ ਪ੍ਰੋਬਲਮਸ ਆਉਣ ਲੱਗ ਜਾਂਦੀਆਂ ਨੇ। ਸੋ ਇਹ ਗੁਰਸ਼ਰਨ ਸੰਧੂ ਦਾ ਕਹਿਣਾ ਗਾ। ਬਾਕੀ ਇਹ ਗੱਲ ਤੁਹਾਨੂੰ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਤੇ ਭੈਣ ਨੂੰ ਉਸਦੇ ਵਿਆਹ ਦੀਆਂ ਮੁਬਾਰਕਾਂ ਵੀ ਜ਼ਰੂਰ ਦੇ ਕੇ ਜਾਇਓ। ਤੇ ਆਪਾਂ ਤੁਹਾਡੇ ਨਾਲ ਲਗਾਤਾਰ ਵਿਆਹ ਦੀਆਂ ਵੀਡੀਓਜ਼ ਵੀ ਸ਼ੇਅਰ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।